ਪਹਿਲਾ ਸਵਾਲ ਕੀਤਾ ਦਸਤਗੀਰ ਨੇ ਕਿ ਤੁਸੀਂ ਕਹਿੰਦੇ ਹੋ ਰੱਬ ਇੱਕ ਹੈ ਤੇ ਰੱਬ ਤੋਂ ਪਹਿਲਾਂ ਕੀ ਸੀ? ਦੂਜਾ ਸਵਾਲ ਕੀਤਾ, ਜੇ ਪਰਮਾਤਮਾ ਹੈ ਤੇ ਫਿਰ ਸਾਰਿਆਂ ਨੂੰ ਦਿਸਦਾ ਕਿਉਂ ਨਹੀਂ ਪਿਆ? ਤੀਜਾ ਸਵਾਲ ਕੀਤਾ ਕਿ ਪਰਮਾਤਮਾ ਕਰਦਾ ਕੀ ਹੈ? ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਕਹਿੰਦੇ ਹੀਰੇ ਲੈ ਕੇ ਆਓ। ਥਾਲੀ ਦੇ ਵਿੱਚ ਹੀਰੇ ਰੱਖੇ। ਗੁਰੂ ਨਾਨਕ ਸਾਹਿਬ ਕਹਿੰਦਾ ਦਸਤਗੀਰ ਹੀਰਿਆਂ ਦੀ ਗਿਣਤੀ ਕਰ। ਜਦੋਂ ਦਸਤਗੀਰ ਗਿਣਤੀ ਕਰਨ ਲੱਗਾ, ਉਹਨੇ ਗਿਣਤੀ ਕੀਤੀ 1, 2, 3। ਬਾਬੇ ਨਾਨਕ ਨੇ ਹੱਥ ਫੜ ਕੇ ਰੋਕ ਲਿਆ, ਦਸਤਗੀਰ ਤੂੰ ਗਿਣਤੀ ਗਲਤ ਕਰਦਾ ਪਿਆ, ਦੁਬਾਰੇ ਗਿਣਤੀ ਕਰ। ਜਦੋਂ ਦਸਤਗੀਰ ਨੇ ਦੁਬਾਰਾ ਗਿਣਤੀ ਕੀਤੀ 1, 2, ਬਾਬੇ ਨਾਨਕ ਨੇ ਫਿਰ ਹੱਥ ਫੜ ਕੇ ਰੋਕ ਲਿਆ, ਦਸਤਗੀਰ ਤੂੰ ਗਿਣਤੀ ਗਲਤ ਕਰਦਾ ਪਿਆ। ਦਸਤਗੀਰ ਥੋੜਾ ਜਿਹਾ ਕ੍ਰੋਧ ਵਿੱਚ ਵੀ ਆਇਆ, ਉਹਨੇ ਕਿਹਾ ਮੈਂ ਗਿਣਤੀ ਸਹੀ ਕਰਦਾ ਪਿਆ, ਕਿਉਂ ਤੂੰ ਮੈਨੂੰ ਗੁੰਝਲਾਂ ਵਿੱਚ ਪਾਉਂਦਾ ਪਿਆ? ਮੈਂ ਗਿਣਤੀ ਬਿਲਕੁਲ ਸਹੀ ਕਰਦਾ ਪਿਆ, ਜਿੱਥੇ ਮੈਂ ਗਿਣਤੀ ਗਲਤ ਕਰਾਂ ਤੂੰ ਉੱਥੇ ਮੈਨੂੰ ਰੋਕ ਲਈ। ਤੀਜੀ ਵਾਰ ਦਸਤਗੀਰ ਗਿਣਤੀ ਕਰਦਾ 1, ਗੁਰੂ ਨਾਨਕ ਸਾਹਿਬ ਹੱਥ ਫੜ ਕੇ ਰੋਕ ਲੈਂਦੇ ਆ। ਗੁਰੂ ਨਾਨਕ ਸਾਹਿਬ ਕਹਿੰਦੇ ਇੱਕ ਤੋਂ ਪਹਿਲਾਂ ਗਿਣਤੀ ਸ਼ੁਰੂ ਕਰ। ਦਸਤਗੀਰ ਕਹਿੰਦਾ ਇੱਕ ਤੋਂ ਪਹਿਲਾਂ ਤਾਂ ਕੁਝ ਹੈ ਹੀ ਨਹੀਂ, ਇੱਕ ਤੋਂ ਪਹਿਲਾਂ ਮੈਂ ਕਿਸ ਦੀ ਗਿਣਤੀ ਕਰਾਂ, ਇੱਕ ਤੋਂ ਪਹਿਲਾਂ ਕੁਝ ਹੈ ਹੀ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਪਹਿਲੇ ਸਵਾਲ ਦਾ ਉੱਤਰ ਮਿਲ ਗਿਆ, ਪਰਮਾਤਮਾ ਇੱਕ ਹੈ, ਪਰਮਾਤਮਾ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਉਹਨੇ ਦੂਜਾ ਸਵਾਲ ਕੀਤਾ, ਜੇ ਪਰਮਾਤਮਾ ਹੈ ਤੇ ਫਿਰ ਦਿਸਦਾ ਕਿਉਂ ਨਹੀਂ ਪਿਆ? ਗੁਰੂ ਨਾਨਕ ਸਾਹਿਬ ਕਹਿੰਦੇ ਦੁੱਧ ਲੈ ਕੇ ਆਓ। ਦਸਤਗੀਰ ਸੋਚਦੇ ਨੇ ਦੁੱਧ ਛਕਣਾ ਹੋਏਗਾ। ਦੁੱਧ ਮੰਗਾਇਆ ਜੀ ਉਹਨੇ ਆਪਣੇ ਭਾਂਡੇ ਵਿੱਚ। ਗੁਰੂ ਨਾਨਕ ਸਾਹਿਬ ਦੁੱਧ ਵੱਲ ਧਿਆਨ ਨਾਲ ਦੇਖਦੇ ਪਏ ਆ। ਕਹਿਣ ਲੱਗੇ ਦਸਤਗੀਰ ਦੁੱਧ ਵਿੱਚ ਕੁਝ ਹੈ? ਦਸਤਗੀਰ ਕਹਿੰਦਾ ਦੁੱਧ ਵਿੱਚ ਤਾਂ ਕੁਝ ਵੀ ਨਹੀਂ ਹੈ, ਮੇਰੇ ਚੇਲੇ ਚੰਗੀ ਸਾਫ਼ ਸੁਥਰੀ ਨਾਲ ਲੈ ਕੇ ਆਏ, ਇਹਦੇ ਵਿੱਚ ਕੁਝ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਦਸਤਗੀਰ ਦੁੱਧ ਵਿੱਚ ਕੁਝ ਹੈ? ਦਸਤਗੀਰ ਕਹਿੰਦਾ ਕੁਝ ਵੀ ਨਹੀਂ ਹੈ। ਤੀਜੀ ਵਾਰ ਗੁਰੂ ਨਾਨਕ ਸਾਹਿਬ ਕਹਿੰਦੇ ਦਸਤਗੀਰ ਦੁੱਧ ਵਿੱਚ ਮੱਖਣ ਵੀ ਆ, ਦੁੱਧ ਵਿੱਚ ਦਹੀਂ ਵੀ ਆ, ਦੁੱਧ ਵਿੱਚ ਲੱਸੀ ਵੀ ਆ, ਪਰ ਤੈਨੂੰ ਕਿਉਂ ਨਹੀਂ ਦਿਸਦੀ ਪਈ? ਦਸਤਗੀਰ ਕਹਿੰਦਾ ਗੁਰੂ ਨਾਨਕ ਸਾਹਿਬ ਪਹਿਲਾਂ ਦੁੱਧ ਨੂੰ ਜਾਗ ਲਾਉਣਾ ਪਏਗਾ, ਜਮਾਉਣਾ ਪਏਗਾ, ਫਿਰ ਇਹਦੇ ਵਿੱਚ ਮਧਾਣੀ ਪਾ ਕੇ ਰਿੜਕਣਾ ਪਏਗਾ, ਫਿਰ ਇਹਦੇ ਵਿੱਚੋਂ ਮੱਖਣ ਬਣੇਗਾ, ਇਹਦੇ ਵਿੱਚੋਂ ਲੱਸੀ ਬਣੇਗੀ। ਗੁਰੂ ਨਾਨਕ ਸਾਹਿਬ ਕਹਿੰਦੇ ਆ ਪਰਮਾਤਮਾ ਸਾਰੀਆਂ ਥਾਵਾਂ ਤੇ ਹੈ, ਪਹਿਲਾਂ ਆਪਣੇ ਅੰਦਰ ਨੂੰ ਸਹਿਜ ਅਵਸਥਾ ਵਿੱਚ ਟਿਕਾਉਣਾ ਪਏਗਾ, ਇਹਨੂੰ ਨਾਮ ਦਾ ਜਾਗ ਲਾਉਣਾ ਪਏਗਾ। ਅੰਮ੍ਰਿਤ ਵੇਲੇ ਇਹਦੇ ਵਿੱਚ ਨਾਮ ਦੀ ਮਧਾਣੀ ਪਾਉਣੀ ਪਏਗੀ। ਜਦੋਂ ਆਪਣੇ ਅੰਦਰ ਤੂੰ ਨਾਮ ਦਾ ਜਾਗ ਲਾਏਗਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਦੀ ਮਧਾਣੀ ਪਾਏਗਾ, ਤੇ ਇੱਕ ਦਿਨ ਤੇਰੇ ਅੰਦਰੋਂ ਹੀ ਪਰਮਾਤਮਾ ਪ੍ਰਗਟ ਹੋ ਜਾਏਗਾ। ਤੀਸਰਾ ਦਸਤਗੀਰ ਕਹਿੰਦਾ ਹੈ, ਉਹ ਪਰਮਾਤਮਾ ਕਰਦਾ ਕੀ ਹੈ? ਧਿਆਨ ਨਾਲ ਥੋੜ੍ਹੀ ਜਿਹੀ ਗੱਲ ਸੁਣਿਓ ਕਿ ਉਹ ਪਰਮਾਤਮਾ ਕਰਦਾ ਕੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਦਸਤਗੀਰ, ਮੈਂ ਦੋ ਸਵਾਲਾਂ ਦਾ ਉੱਤਰ ਤੈਨੂੰ ਦੇ ਦਿੱਤਾ। ਤੂੰ ਸਿੰਘਾਸਨ ਤੇ ਬੈਠਾ ਹੈ ਉੱਚੀ ਥਾਂ ਤੇ, ਮੈਂ ਧਰਤੀ ਤੇ ਬੈਠਾ, ਮੈਂ ਤੀਜੇ ਸਵਾਲ ਦਾ ਉੱਤਰ ਤਾਂ ਦਿਆਂਗਾ, ਤੂੰ ਧਰਤੀ ਤੇ ਬੈਠ, ਮੈਨੂੰ ਸਿੰਘਾਸਨ ਤੇ ਬੈਠਣ ਦੇ। ਹੁਣ ਦਸਤਗੀਰ ਜੀ ਸਿੰਘਾਸਨ ਛੱਡ ਕੇ ਥੱਲੇ ਧਰਤੀ ਤੇ ਬੈਠ ਗਿਆ। ਗੁਰੂ ਨਾਨਕ ਸਾਹਿਬ ਸਿੰਘਾਸਨ ਤੇ ਬੈਠ ਗਏ। ਗੁਰੂ ਨਾਨਕ ਸਾਹਿਬ ਕਹਿੰਦੇ, ਦਸਤਗੀਰ, ਬਸ ਪਰਮਾਤਮਾ ਆਹ ਕੁਝ ਕਰਦਾ ਹੈ। ਉਹਨੇ ਕਿਹਾ, ਮੈਂ ਸਮਝਿਆ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦਾ, ਜਿਹੜਾ ਪਰਮਾਤਮਾ ਹੈ, ਇਹ ਸਿੰਘਾਸਨ ਤੇ ਬੈਠਣ ਵਾਲਿਆਂ ਨੂੰ ਧਰਤੀ ਤੇ ਬਿਠਾ ਦਿੰਦਾ ਹੈ ਤੇ ਧਰਤੀ ਤੇ ਬੈਠਣ ਵਾਲਿਆਂ ਨੂੰ ਇਹ ਸਿੰਘਾਸਨ ਤੇ ਬਿਠਾ ਦਿੰਦਾ ਹੈ।